ਵਾਹਿਗੁਰੂ। ਸਤਿਕਾਰਯੋਗ ਅਕਾਲ ਪੁਰਖ ਵਾਹਿਗੁਰੂ, ਉਹਦੇ ਹੁਕਮਾਂ ਅਨੁਸਾਰ ਸਜਾਈ ਗਈ ਸ੍ਰਿਸ਼ਟੀ ਵਿੱਚ ਸਾਡੀ ਅਗਵਾਈ ਕਰ ਰਹੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਸਮੂਹ ਹਾਜ਼ਰੀਨ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਵਾਹਿਗੁਰੂ ਪਹਿਲਾਂ ਆਪ ਹੀ ਸੀ। ਜਿਸ ਵੇਲੇ ਸਰਗੁਣ ਨਿਰਗੁਣ ਸੁਨ ਸਮਾਧੀ ਆਪ ਆਪਨ ਕੀਆ ਨਾਨਕਾ ਆਪ ਹੀ ਫਿਰ ਜਾਪ, ਉਹ ਆਪ ਹੀ ਜਾਪ ਕਰ ਰਹੇ ਸੀ। ਉਹਨਾਂ ਦੇ ਜਿਸ ਵੇਲੇ ਏਕ ਤੋਂ ਅਨੇਕ ਹੋਣਾ ਚਾਹਿਆ, ਨਾ ਦਿਸਣ ਵਾਲੇ ਤੋਂ ਦਿਸਣ ਵਾਲਾ ਹੋਣਾ ਚਾਹਿਆ, ਸਥੂਲ ਤੋਂ ਅਸਥੂਲ ਦੇ ਵਿੱਚ ਆਉਣਾ ਚਾਹਿਆ, ਤਾਂ ਉਹਨਾਂ ਨੇ ਇੱਕ ਆਵਾਜ਼ ਉਚਰੀ, ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਚੁਰਾਸੀ ਲੱਖ ਜੂਨਾਂ ਜਿਹੜੀਆਂ ਸੀਗੀਆਂ ਇਸ ਧਰਤੀ 'ਤੇ ਆਈਆਂ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰਨ ਦਾ। ਧਰਤੀ ਜਿਹੜੀ ਬਣੀ ਹੈ ਪੌਣ ਪਾਣੀ ਅੱਗ ਤੋਂ ਬਣੀ ਹੈ। ਪੌਣ ਪਾਣੀ ਅਗਨੀ ਪਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲਾ। ਇਹ ਧਰਮਸ਼ਾਲਾ ਬਣੀ ਹੈ ਕਿ ਜਿਹੜਾ ਵੀ ਇੱਥੇ ਆਇਆ ਹੈ ਉਸ ਨੂੰ ਜਾਣਾ ਪੈਣਾ ਹੈ। ਗੁਰੂ ਜੀ ਸਮਝਾਉਂਦੇ ਹਨ ਕਿ ਮਰਨ ਲਿਖਾਏ ਮੰਡਲ ਮੇ ਆਏ, ਜੋ ਉਪਜੈ ਸੋ ਬਿਨਸ ਹੈ, ਪਰ ਉਹ ਅੱਜ ਕੇ ਕਾਲ। ਕੋ ਅੱਜ ਨਹੀਂ ਤਾਂ ਕੱਲ੍ਹ ਨੂੰ ਤੁਹਾਨੂੰ ਮਰਨਾ ਹੀ ਪਏਗਾ। ਜਿਹੜਾ ਵੀ ਆਇਆ ਆਇਆ ਕੀ ਕਰ ਲਈ ਆ, ਉਹ ਪਰਮਾਤਮਾ ਦਾ ਸਿਮਰਨ ਅਭਿਆਸ ਕਰਕੇ ਆਪਣੇ ਮਨ ਨੇ ਪਾਪ ਕਰ ਜਿਹੜੇ ਕੀਤੇ ਹੋਏ ਹੈਗੇ ਆ ਉਹ ਸਾਰੇ ਧੋਣਾ, ਮਨ ਨੂੰ ਸਾਫ਼ ਕਰਨਾ। ਹੁਣ ਜਿਹੜਾ ਸਾਡਾ ਮਨ ਆ, ਇਹ ਕੀ ਚੀਜ਼ ਹੈ? ਸਾਡੇ ਸਰੀਰ ਦੇ ਵਿੱਚ ਪਰਮਾਤਮਾ ਨੇ ਕੀ ਕੀ ਰੱਖਿਆ ਹੈਗਾ ਆ, ਜਿਹਦੇ ਬਾਰੇ ਸਾਨੂੰ ਬਿਲਕੁਲ ਭੇਦ ਨਹੀਂ। ਇਹ ਸੂਖਮ ਆ। ਸੂਖਮ ਤੋਂ ਭਾਵ ਆ ਕਿ ਅਸੀਂ ਸਧਾਰਨ ਅੱਖਾਂ ਦੇ ਨਾਲ ਨਹੀਂ ਦੇਖ ਰਹੇ, ਨਾ ਉਹ ਦਿਸਦਾ। ਹੁਣ ਜੇਕਰ ਅਸੀਂ ਆਪਣਾ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਇਹ ਗੱਲ ਪੁੱਛਦੇ ਕਿ ਸਾਡੇ ਅੰਦਰ ਕੀ ਕੀ ਹੈ, ਤਾਂ ਗੁਰੂ ਜੀ ਦੱਸਦੇ ਹਨ ਕਿ ਤੁਹਾਡੇ ਅੰਦਰ ਡਿਵਾਈਨ ਫੈਮਿਲੀ ਹੈ, ਤੁਹਾਡੀ ਕਾਇਆ ਨਗਰੀ ਹੈ। ਕਾਇਆ ਨਗਰੀ ਇਹ ਮਨ ਰਾਜਾ, ਕਿ ਇਹਦੇ ਵਿੱਚ ਕਰੋੜਾਂ ਹੀ ਅਰਬਾਂ ਦੇ ਹਿਸਾਬ ਦੇ ਨਾਲ ਤੁਹਾਡੇ ਜਿਹੜੇ ਹੈਗੇ ਆ ਜੀਵ ਜੰਤੂ ਅੰਦਰ ਰਹਿੰਦੇ ਨੇ। ਜਿੰਨੇ ਰੋਮ ਨੇ ਸਾਡੇ ਸਾਰੇ, ਇਹ ਸਾਰੇ ਜੀਵ ਜੰਤੂ ਨਗਰੀ ਹੈ। ਸਾਡੇ ਸਰੀਰ ਦੇ ਵਿੱਚ ਡਿਵਾਈਨ ਫੈਮਿਲੀ ਦੇ ਵਿੱਚ ਸਭ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਆਪ ਹੈ। ਫਿਰ ਉਸ ਤੋਂ ਬਾਅਦ ਦੇ ਵਿੱਚ ਸਾਡੇ ਅੰਦਰ ਮਨ ਹੈ, ਸਾਡੇ ਅੰਦਰ ਆਤਮਾ, ਸਾਡੇ ਅੰਦਰ ਧਰਮ ਰਾਏ, ਸਾਡੇ ਅੰਦਰ ਬੀਜ ਮੰਤਰ, ਸਾਡੇ ਅੰਦਰ ਚਤੁਰਗੁਪਤ, ਇਹ ਸਾਡੇ ਅੰਦਰ ਹੋਰ ਡਿਵਾਈਨ ਫੈਮਿਲੀਜ਼ ਬਹੁਤ ਨੇ, ਜਿਹੜੀ ਆ ਕਿ ਸਾਡੇ ਇਸ ਨਗਰੀ ਦੇ ਵਿੱਚ ਰਾਜ ਕਰਨ ਦੇ ਵਾਸਤੇ ਜਿਹੜਾ ਮਨ ਸੀ ਇਸ ਨੂੰ ਰਾਜਾ ਬਣਾ ਕੇ ਭੇਜਿਆ, ਕਾਇਆ ਨਗਰੀ ਇਹ ਮਨ ਰਾਜਾ। ਇਹਨਾਂ ਸਾਰਿਆਂ ਦੀ ਵੱਖ-ਵੱਖ ਡਿਊਟੀ ਹੈ। ਅਕਾਲ ਪੁਰਖ ਵਾਹਿਗੁਰੂ ਜੀ ਸਾਡੀ ਇਸ ਸਾਰੀ ਨਗਰੀ ਨੂੰ ਆਪ ਖੁਦ ਦੇਖ ਰਹੇ ਨੇ। ਉਹ ਇੱਥੇ ਉੱਪਰ ਨੇ ਕਿ ਸੰਤ ਸਾਜਨ ਪੈ ਸਰਸੇ। ਉਹ ਸਾਜਣ ਜਿਹੜਾ ਹੈਗਾ ਸਾਡਾ, ਸਾਡੇ ਸਭ ਤੋਂ ਇੱਥੇ ਉੱਪਰ ਉੱਪਰ ਜਗ੍ਹਾ ਤੇ ਆ। ਇੱਥੇ ਜਿਹੜਾ ਪਰਮਾਤਮਾ ਹੈ ਉਹ ਬੈਠ ਕੇ ਸਾਰਾ ਕੁਝ ਇਹ ਸਾਡੇ ਸਰੀਰ ਨੂੰ ਚਲਾ ਰਿਹਾ, ਦੇਖ ਰਿਹਾ। ਸੋ ਦਾ ਤੇਰਾ ਕੀ ਹੈ ਸੋ ਕਰ ਕਹਿ ਜਿਤ ਵੈ ਸਰਬ ਸਮਾਲੇ।
ਕਿਉਂਕਿ ਜੋ ਬਰਮੰਡੇ ਸੋ ਪਿੰਡੇ, ਜੋ ਖੋਜੇ ਸੋ ਪਾਵੇ। ਜੋ ਅਸੀਂ ਖੋਜ ਕਰਾਂਗੇ ਉਹ ਸਾਡੇ ਅੰਦਰ ਹੈ, ਸਾਡੇ ਅੰਦਰੋਂ ਸਾਨੂੰ ਜਾਣਾ ਪਏਗਾ। ਅਸੀਂ ਬਾਹਰ ਭਟਕਣਾ ਵਿੱਚ ਲੱਗ ਜਾਂਦੇ ਹਾਂ, ਅਸੀਂ ਅੰਦਰ ਨਹੀਂ ਜਾ ਰਹੇ। ਹੁਣ ਜਿਹੜਾ ਮਨ ਹੈ ਜੀ, ਇਹ ਸਾਡਾ ਕਾਹਦਾ ਬਣਿਆ ਹੋਇਆ, ਕਿੱਥੇ? ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਵਿੱਚ ਸਾਨੂੰ ਗੁਰੂ ਜੀ ਸਮਝਾਉਂਦੇ ਹਨ ਕਿ ਇਹ ਪੰਜ ਤੱਤਾਂ ਦਾ ਬਣਿਆ ਹੈ। ਇਹ ਮਨ ਕਰਮਾ, ਇਹ ਮਨ ਧਰਮਾ, ਮਨ ਪੰਜ ਤੱਤ ਤੇ ਜਨਮਾ। ਕਿ ਇਹ ਮਨ ਜਿਹੜਾ ਆ ਪੰਜ ਤੱਤਾਂ ਤੋਂ ਜਨਮ ਲਿਆ ਇਹਨੇ, ਪ੍ਰਕਾਸ਼ ਰੂਪੀ ਹੈ। ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਪੁੱਤਰ ਹੈ। ਜਿੱਦਾਂ ਦਾ ਪਿਓ ਹੈ ਉੱਦਾਂ ਦਾ ਹੀ ਪੁੱਤ ਹੈ। ਪਰਮਾਤਮਾ ਆਪ ਵੀ ਪ੍ਰਕਾਸ਼ ਰੂਪੀ ਹੈ ਤੇ ਇਹ ਵੀ ਪ੍ਰਕਾਸ਼ ਰੂਪੀ ਹੈ। ਮਨ ਨੂੰ ਇਸ ਸਰੀਰ ਦੇ ਵਿੱਚ ਸਾਰੀ ਖੇਡ ਖੇਡਣ ਦੇ ਵਾਸਤੇ ਇੱਥੇ ਭੇਜਿਆ ਹੋਇਆ ਹੈਗਾ ਆ। ਇਹ ਇੱਕ ਕਾਲ ਦਾ ਦੇਸ਼ ਆ ਜਿਸ ਦੇ ਵਿੱਚ ਅਸੀਂ ਆਏ ਹੋਏ ਆ। ਅਸੀਂ ਇੱਥੇ ਆ ਕੇ ਸਾਡੇ ਮਨ ਨੇ ਜਿਹੜੀ ਸੀ ਇਹ ਖੇਡ ਖੇਡਣੀ ਸੀਗੀ ਤੇ ਅਸੀਂ ਪਰਮਾਤਮਾ ਦੇ ਨਾਲ ਮਿਲਾਪ ਕਰਨਾ ਸੀ। ਮਨ ਨੂੰ ਜਿਹੜਾ ਹੈਗਾ ਆ, ਅਸੀਂ ਮਨ ਦੇ ਮਗਰ ਲੱਗ ਕੇ ਚੱਲਣਾ ਪਿਆ। ਜਿਹੜਾ ਬੰਦਾ ਪ੍ਰਾਣੀ ਮਨਮੁਖ ਦੇ ਨਾਲ ਲੱਗ ਕੇ ਮਨੁੱਖ ਚੱਲਦਾ ਹੈ, ਉਹ ਮਨਮੁਖ ਬਣ ਜਾਂਦਾ। ਜਿਹੜਾ ਪ੍ਰਾਣੀ ਗੁਰੂ ਦੀ ਮੱਤ ਲੈ ਕੇ ਚੱਲਦਾ, ਉਹ ਗੁਰਮੁਖ ਬਣ ਜਾਂਦਾ। ਸੋ ਆਪਾਂ ਨੂੰ ਗੁਰਮੁਖ ਬਣਨ ਦੇ ਵਾਸਤੇ ਸਾਨੂੰ ਆਪਣੇ ਅੰਦਰੋਂ ਪਰਮਾਤਮਾ ਪ੍ਰਭੂ ਦੀ ਜਿਹੜੀ ਆਵਾਜ਼ ਆ ਉਹ ਸੁਣਨੀ ਪਏਗੀ ਤੇ ਪਰਮਾਤਮਾ ਦੇ ਨਾਲ ਮਿਲਾਪ ਕਰਨਾ ਪਏਗਾ, ਉਸ ਦੇ ਨਾਲ ਪ੍ਰੀਤ ਕਰਨੀ ਪਏਗੀ। ਜਿੰਨੇ ਚਿਰ ਤੱਕ ਅਸੀਂ ਇਹ ਅਭਿਆਸ ਨਹੀਂ ਕਰਦੇ, ਅਸੀਂ ਇਸ ਸੰਸਾਰ ਦੇ ਵਿੱਚ ਆ ਕੇ ਕੁਝ ਵੀ ਨਹੀਂ ਕੀਤਾ। ਸਾਡੇ ਇਹ ਵੱਖ-ਵੱਖ ਪਾਰਟਸ ਜਿਹੜੇ ਸਰੀਰ ਦੇ ਹੈਗੇ, ਇਹਨਾਂ ਦੇ ਵਿੱਚ ਪਰਮਾਤਮਾ ਨੇ ਕਿਹੜੀ ਕਿਹੜੀ ਪਾਵਰ ਦਿੱਤੀ ਆ, ਜਿਹੜੀਆਂ ਦਾਤਾਂ ਦਿੱਤੀਆਂ, ਅਸੀਂ ਗਿਣ ਹੀ ਨਹੀਂ ਸਕਦੇ। ਇਸੇ ਕਰਕੇ ਉਸ ਨੂੰ ਲੱਖਾਂ ਦਾ ਦਾਤਾ ਕਿਹਾ ਜਾਂਦਾ। ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੇ ਸਰੀਰ ਦੇ ਵਿੱਚ ਜੋ ਇਹ ਸਾਨੂੰ ਡਿਵਾਈਨ ਫੈਮਿਲੀ ਦਿੱਤੀ ਹੈ, ਇਹਨਾਂ ਦੀ ਵੱਖ-ਵੱਖ ਡਿਊਟੀ ਲੱਗੀ ਹੈ। ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਸਾਰੇ ਤਨ ਨੂੰ ਸੰਭਾਲ ਰਿਹਾ, ਇਸ ਨਗਰੀ ਨੂੰ ਮਨ ਇਹਦਾ ਰਾਜਾ ਬਣਿਆ ਹੈ। ਜਿਹੜਾ ਧਰਮ ਰਾਏ ਹੈ ਉਹ ਹਿਸਾਬ ਕਿਤਾਬ ਰੱਖਦਾ, ਸਾਡੀਆਂ ਰਿਪੋਰਟਾਂ ਤਿਆਰ ਕਰਦਾ ਕਿ ਇਸ ਨੇ ਇਸ ਸੰਸਾਰ ਦੇ ਵਿੱਚ ਆ ਕੇ ਕਿਹੜੇ ਸਵਾਸ ਵਿੱਚ ਕੀ ਕੀ ਕੀਤਾ ਹੋਇਆ। ਉਸ ਦੇ ਨਾਲ ਦੋ ਸਹਾਇਕ ਨੇ, ਇੱਕ ਚਤਰ ਤੇ ਇੱਕ ਗੁਪਤ। ਚਤਰ ਫੋਟੋ ਖਿੱਚੀ ਜਾ ਰਿਹਾ, ਜਿਹੜਾ ਗੁਪਤ ਹੈ ਉਹ ਸੀ I D ਕਰ ਰਿਹਾ ਕਿ ਇੱਕ ਸਵਾਸ ਦੇ ਵਿੱਚ ਇਸ ਪ੍ਰਾਣੀ ਨੇ, ਇਸ ਮਨ ਨੇ ਕੀ ਕੀਤਾ, ਕੀ ਸੋਚਿਆ, ਕੀ ਇਹਨੇ ਯਾਦ ਕੀਤਾ, ਕੀ ਇਹਨੇ ਬੋਲਿਆ ਤੇ ਕੀ, ਉਹ ਸਾਰੀ ਰਿਪੋਰਟ ਜਿਹੜੀ ਆ ਉਹ ਧਰਮ ਰਾਏ ਨੂੰ ਦਿੱਤੀ ਜਾਂਦੀ ਆ। ਤੇ ਧਰਮ ਰਾਏ ਜਿਹੜਾ ਹੈਗਾ ਉਹ ਪਰਮਾਤਮਾ ਦੇ ਕੋਲ ਸਾਡੀ ਸਾਰੀ ਇਹ ਗੰਢ ਬੰਨ੍ਹ ਕੇ ਲੈ ਕੇ ਜਾਂਦਾ ਕਿ ਨਾਨਕ ਬਿਦਰਾ ਮਾਲਕਾ ਧਰਿਆ ਪੀਤਰ ਆਣ, ਖੋਟੇ ਖਰੇ ਪਰਖਿਨ ਸਾਹਿਬ ਕੈ ਦੀਵਾਨ। ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਕੋਲ ਜਾ ਕੇ ਜਿਹੜਾ ਹੈਗਾ ਸਾਡਾ ਸਾਰਾ ਹਿਸਾਬ ਕਿਤਾਬ ਹੋਣਾ। ਸੋ ਇਸ ਕਰਕੇ ਆਪਾਂ ਇਕੱਲੇ ਮਨ ਦੇ ਬਾਰੇ ਵਿਚਾਰ ਕਰ ਰਹੇ ਹਾਂ। ਮਨ ਦੀ ਕਾਫੀ ਲੰਬੀ ਚੌੜੀ ਖੇਡ ਹੈ ਕਿ ਮਨ ਇਸ ਸੰਸਾਰ ਦੇ ਵਿੱਚ ਆ ਕੇ ਇਹਨੇ ਆਪਣੇ ਦੋਸਤ ਵੀ ਮਨਮੁਖੀ ਬਣਾ ਲਏ ਨੇ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਦੇਖਦਾ ਹੀ ਭੱਜ ਜਾਣ ਕਦੇ ਨਾ ਰੱਖਣ ਬੰਦ। ਜਿੱਚਰ ਪਹਿਨਣ ਖਾਨਾ ਤਿਚਰ ਰੱਖਣ ਗੰਢ, ਜਿਸ ਦਿਨ ਕੁਛ ਨਾ ਹੋਵੀ ਤੇ ਬੋਲਣ ਗੰਧ।
ਪਰ ਇਹ ਮਨਮੁਖ ਹੋਣ ਦੇ ਕਾਰਨ ਕਰਕੇ ਵਿਸਟਾ ਕਾ ਕੀੜਾ ਵਿਸਟਾ ਮੇ ਸਮਾ ਜਾਂਦਾ। ਜਿਹੜਾ ਮਨਮੁਖ ਬੰਦਾ ਹੈ, ਇਹ ਗੁਰਦੁਆਰੇ ਵੀ ਜਾਂਦਾ, ਮੰਦਰ ਮਸਜਿਦ ਵੀ ਜਾਂਦਾ, ਆਪਣੇ ਆਪ ਨੂੰ ਬੜਾ ਧਾਰਮਿਕ ਕਹਾਉਂਦਾ ਹੈਗਾ ਆ। ਉਹਦਾ ਪਹਿਰਾਵਾ ਵੀ ਗੁਰ ਧਾਰਮਿਕਾਂ ਵਾਲਾ ਪਹਿਲਾਂ ਪਹਿਨਦਾ ਹੈਗਾ। ਇਸੇ ਕਰਕੇ ਸਾਨੂੰ ਕਹਿੰਦੇ ਨੇ ਭੇਖੀ ਸਿੱਖ ਨਹੀਂ ਸਾਨੂੰ ਚਾਹੀਦਾ, ਰਹਿਤ ਚਾਹੀਦੀ ਆ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਗੁਰੂ ਜੀ ਨੇ ਆਪਾਂ ਨੂੰ ਹਰ ਤਰੀਕੇ ਦੇ ਨਾਲ ਹਰ ਪੱਖੋਂ ਸਮਝਾ ਕੇ ਸਾਨੂੰ ਇਸ ਸੰਸਾਰ ਦੇ ਵਿੱਚ ਚੱਲਣ ਦੇ ਬਾਰੇ ਪ੍ਰੇਰਨਾ ਕੀਤੀ। ਸੋ ਆਪਾਂ ਜਿਹੜਾ ਮਨ ਹੈਗਾ ਆ, ਇਸ ਨੂੰ ਆਪਾਂ ਕਿਸ ਤਰੀਕੇ ਦੇ ਨਾਲ ਗੁਰੂ ਦੀ ਮੱਤ ਦੇ ਨਾਲ ਚੱਲਣਾ। ਜਿਸ ਵੇਲੇ ਤੁਸੀਂ ਸਹਿਜ ਧੁਨ ਸੁਣਨ ਲੱਗ ਪਓਗੇ, ਗੁਰ ਮੰਤਰ ਦ੍ਰਿੜ ਕਰਦੇ ਹੋ, ਸਹਿਜ ਧੁਨ ਸੁਣਦੇ ਆ, ਤਾਂ ਤੁਹਾਡਾ ਮਨ ਜਿਹੜਾ ਸੀਗਾ ਕੰਟਰੋਲ ਦੇ ਵਿੱਚ ਆ ਜਾਏਗਾ। ਹੋਰ ਵਿਚਾਰ ਫੁਰਨੇ ਸੋਚਾਂ ਇਹ ਤੱਕ ਜਾਊਗਾ, ਮਨ ਦੀ ਮੱਤ ਛੱਡ ਕੇ ਇਹ ਗੁਰੂ ਦੀ ਮੱਤ ਲੈ ਲਏਗਾ। ਆਓ ਸਾਰੇ ਜਾਣੇ ਆਪਾਂ ਗੁਰਮੁਖ ਦਾ ਬਣਨ ਦਾ ਜੋ ਅਭਿਆਸ ਹੈ, ਆਪਾਂ ਆਪਣੇ ਅੰਦਰੋਂ ਸਹਿਜ ਧੁਨ ਸੁਣੀਏ, ਗੁਰਮੰਤਰ ਜਾਪ ਕਰਦਿਆਂ ਕਰਦਿਆਂ ਆਪਾਂ ਸੰਸਾਰ ਦੀ ਯਾਤਰਾ ਕਰੀਏ। ਸੋ ਇਹ ਵਿਚਾਰ ਕਰਦਿਆਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ। ਇਹਦਾ ਪ੍ਰੈਕਟੀਕਲ ਕਰਨ ਦੇ ਵਾਸਤੇ ਤੁਸੀਂ YouTube 'ਤੇ ਵੀ ਜਾ ਕੇ ਦੇਖ ਸਕਦੇ ਹੋ ਕਿ Bhai Gurmail Singh Mand, ਟੈਲੀਫੋਨ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਇਕਤਾਲੀ ਪੰਜ ਸੌ ਇੱਕ, ਪਿੰਡ ਮੰਡ ਜੀ। ਜੇਕਰ ਕਿਸੇ ਨੇ ਪ੍ਰੈਕਟੀਕਲ ਆ ਕੇ ਕਰਨਾ ਹੋਵੇ, ਉਹ ਵੀ ਕਰ ਸਕਦਾ। ਜੇਕਰ ਕਿਸੇ ਨੇ ਇਹ ਸਾਰਾ ਅਭਿਆਸ ਆਪਣੇ ਜਿਹੜਾ ਜੀਵਨ ਦੀ ਯਾਤਰਾ ਕਰਨ ਦੇ ਬਾਰੇ ਸਫਲ ਹੋਣਾ ਹੈ ਕਿ ਅਸੀਂ ਇਸ ਸੰਸਾਰ ਦੇ ਵਿੱਚ ਆਏ ਹਾਂ, ਕੀ ਕਰਨ ਆਏ ਹਾਂ, ਉਹਦਾ ਕੀ ਪਰਪਜ਼ ਹੈ, ਕਿੱਦਾਂ ਕਰਨਾ ਹੈਗਾ, ਉਹਦੇ ਵਾਸਤੇ ਕੋਈ ਵੀ ਮਿਲ ਸਕਦਾ ਜੀ, ਕੰਟੈਕਟ ਕਰ ਸਕਦੇ ਨੇ। ਸੋ ਵਿਚਾਰ ਕਰਦਿਆਂ ਬਹੁਤ ਗਲਤੀਆਂ ਹੋ ਗਈਆਂ ਹੋਣੀਆਂ, ਸੰਗਤ ਤੇ ਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।